ਕਿਵੇਂ ਹੀ ਸਾਰੇ ਰਲੇ ਹੋਏ ਸੀਗੇ, ਕਿੰਨਾ ਬੇਤਹਾਸ਼ਾ ਪੈਸਾ ਦਿੱਲੀ ਨੇ ਖਰਚਿਆ, ਇੱਕ ਇੱਕ ਬੂਥ ਤਾਈਂ ਕਿਵੇਂ ਭਾਜਪਾ ਨੇ ਪੈਸੇ ਭੇਜੇ, ਇੱਕ ਇੱਕ ਪਿੰਡ ਤਾਈਂ ਕਿਵੇਂ ਪੈਸੇ ਭੇਜੇ, ਕਿਵੇਂ ਕਿਸਾਨਾਂ ਨੂੰ ਤੇ ਗਰੀਬਾਂ ਦੇ ਵਿੱਚ ਪਾੜ ਪਾ ਕੇ ਉਹਨਾਂ ਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ।
ਬਠਿੰਡਾ ਤੋਂ ਲੋਕ ਸਭਾ ਚੋਣ ਜਿੱਤ ਕੇ ਲਗਾਤਾਰ ਚੌਥੀ ਵਾਰ ਐਮਪੀ ਬਣੇ Harsimrat Badal ਨੇ ਵਿਰੋਧੀ ਪਾਰਟੀਆਂ ਨੂੰ ਘੇਰਿਆ, ਕਿਹਾ ਕਿ ਉਹਨਾਂ ਨੂੰ ਹਰਾਉਣ ਲਈ ਸਾਰੀਆਂ ਪਾਰਟੀਆਂ ਨੇ ਹਰ ਹਥਕੰਡਾ ਵਰਤਿਆ। ਉਹਨਾਂ ਜਿੱਥੇ ਮਾਨ ਸਰਕਾਰ ਤੇ ਅਫਸਰਸ਼ਾਹੀ ਜ਼ਰੀਏ ਧੱਕੇਸ਼ਾਹੀ ਅਤੇ ਕਾਂਗਰਸ ਨਾਲ ਗੰਢ ਤੁੱਪ ਦਾ ਇਲਜ਼ਾਮ ਲਾਇਆ, ਉਥੇ ਹੀ ਬੀਜੇਪੀ ਤੇ ਪੈਸੇ ਵੰਡਣ ਦਾ ਆਰੋਪ ਲਾਇਆ। ਬਠਿੰਡਾ ਤੋਂ ਚੋਣ ਜਿੱਤਣ ਬਾਅਦ Harsimrat Badal ਹੁਣ ਆਪਣੇ ਹਲਕੇ ਵਿੱਚ ਧੰਨਵਾਦੀ ਦੌਰਾ ਕਰ ਰਹੇ ਨੇ।
ਬਹੁਤ ਤਕੜੀ ਲੜਾਈ ਤੁਸੀਂ ਲੜੀ, ਜਿਹੜੇ ਸਾਰੇ ਪਾਰਟੀਆਂ ਇਕੱਠੇ ਹੋ ਕੇ ਵੱਡੀ ਚੁਣੌਤੀਆਂ ਸਾਡੇ ਸਾਹਮਣੇ ਖੜੀ ਕੀਤੀਆਂ ਸਨ। ਕੋਈ ਛੋਟੀ ਲੜਾਈ ਨਾ ਤੁਸੀਂ ਸਮਝੋ, ਚੌਥੀ ਵਾਰ ਲੜਨਾ ਹੀ ਇੱਕ ਵੱਡੀ ਲੜਾਈ ਹੁੰਦੀ ਹੈ। ਦੂਜੀ ਵਾਰ ਲੜਨਾ ਤਾਂ ਔਖਾ ਹੁੰਦਾ ਹੈ, ਚੌਥੀ ਵਾਰ ਉਸ ਤੋਂ ਵੀ ਤੁਸੀਂ ਸੋਚ ਲਓ ਕਿੰਨਾ ਔਖਾ। ਤੇ ਲੜਾਈ ਬਾਹਰ ਵਾਲਿਆਂ ਨੇ ਨਹੀਂ, ਇਸ ਵਾਰੀ ਬਾਹਰ ਵਾਲਿਆਂ ਨੇ ਅੰਦਰ ਤੋਂ ਹੀ ਸਾਰੀ ਸਾਜ਼ਿਸ਼ ਰਚੀ ਸੀ। ਤੇ ਕਿੰਨੀ ਵੱਡੀ ਸਾਜ਼ਿਸ਼ ਸੀ ਉਹ ਤਾਂ ਹੁਣ ਜਦ ਹੌਲੀ ਹੌਲੀ ਗੱਲਾਂ ਬਾਤਾਂ ਹੋ ਰਹੀਆਂ ਨੇ ਤੇ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਕਿਵੇਂ ਹੀ ਸਾਰੇ ਰਲੇ ਹੋਏ ਸੀਗੇ, ਕਿੰਨਾ ਬੇਤਹਾਸ਼ਾ ਪੈਸਾ ਦਿੱਲੀ ਨੇ ਖਰਚਿਆ, ਇੱਕ ਇੱਕ ਬੂਥ ਤਾਈਂ ਕਿਵੇਂ ਭਾਜਪਾ ਨੇ ਪੈਸੇ ਭੇਜੇ, ਇੱਕ ਇੱਕ ਪਿੰਡ ਤਾਈਂ ਕਿਵੇਂ ਪੈਸੇ ਭੇਜੇ, ਕਿਵੇਂ ਕਿਸਾਨਾਂ ਨੂੰ ਤੇ ਗਰੀਬਾਂ ਦੇ ਵਿੱਚ ਪਾੜ ਪਾ ਕੇ ਉਹਨਾਂ ਨੂੰ ਵੀ ਵੰਡਣ ਦੀ ਕੋਸ਼ਿਸ਼ ਕੀਤੀ, ਕਿਵੇਂ ਅਫਸਰਾਂ ਨੇ, ਭਾਵੇਂ ਡੀਸੀ ਹੋਏ ਭਾਵੇਂ ਐਸਐਸਪੀ ਹੋਣ, ਉਹਨਾਂ ਨੇ ਮੁਲਾਜ਼ਮਾਂ ਦੇ ਉੱਤੇ ਕਿਹੋ ਜਿਹਾ ਜ਼ੋਰ ਤੇ ਜ਼ਬਰ ਦੇ ਨਾਲ ਹਕੂਮਤ ਦੇ ਹੱਕ 'ਚ ਵੋਟਾਂ ਪਵਾਈਆਂ। ਹਰ ਤਰ੍ਹਾਂ ਦੀ ਸਾਜ਼ਿਸ਼ ਦੇ ਬਾਵਜੂਦ ਅੱਜ ਸ਼ੁਕਰਾਨਾ ਉਸ ਮਾਲਿਕ ਦਾ, ਜਾਂ ਤੂੰ ਮੇਰੇ ਵਾਲੇ ਤੱਕ ਕਿਆ ਮੋਸ਼ੰਦਾ, ਉਸ ਦਾਤੇ ਨੇ ਜੇ ਲਾਜ ਰੱਖੀ ਤੇ ਤੁਹਾਡੇ ਸਾਰਿਆਂ ਦੇ ਰਾਹੀਂ ਰੱਖੀ, ਜਿਨ੍ਹਾਂ ਨੇ ਇਹਨਾਂ ਸਾਰੀ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਵੀ ਇਕਤਾਲੀ ਹਜ਼ਾਰ ਤੋਂ ਵੱਧ ਵੋਟਾਂ ਤੁਸੀਂ ਮਾਨਸੇ ਤੋਂ। ਪੂਰਾ ਸਰਕਾਰ ਦਾ ਜ਼ੋਰ ਜ਼ਬਰ ਹੋਏ, ਬੂਥਾਂ 'ਚ ਕਾਂਗਰਸ ਤੇ ਆਪ ਇਕੱਠੇ ਬਹਿ ਜਾਏ, ਆਪ ਦੀਆਂ ਵੋਟਾਂ ਇੱਕ ਦੂਜੇ ਨੂੰ ਪਵਾ ਦੇ, ਕਾਂਗਰਸ ਕੈਂਡੀਡੇਟ ਦਾ ਆਡੀਓ ਵਾਇਰਲ ਹੋ ਜਾਏ ਕਿ ਮੈਂ ਤਾਂ ਜਿੱਤ ਨਹੀਂ ਰਿਹਾ, ਹਰਸਿਮਰਤ ਨੂੰ ਹਰਾਣਾ ਹੈ, ਆਪ ਨੂੰ ਪਵਾ ਦਿਓ। ਤੇ ਫਿਰ ਇਸ ਤੋਂ ਵੱਧ ਆਪਾਂ ਕੀ ਸੋਚੀਏ ਕਿ ਸਾਰੀ ਤਾਕਤਾਂ ਇਕੱਠੀਆਂ ਹੋ ਗਈ ਤਾਂ ਵੀ ਤੁਸੀਂ ਇਕੱਲੇ ਸੱਤ ਹਜ਼ਾਰ ਪਿੱਛੇ ਰਹਿ ਗਏ। ਇਹ ਤੁਹਾਡੀ ਮਿਹਨਤ ਸਦਕਾ ਹੈ। ਜਿੱਥੇ ਤੁਹਾਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦੀ ਹਾਂ, ਵਧਾਈ ਵੀ ਦੇਣੀ ਹੈ, ਕਿਉਂਕਿ ਇਹ ਜਿੱਤ ਮੇਰੀ ਨਹੀਂ ਹੋਈ, ਇਹ ਮਿਹਨਤ ਤੁਹਾਡੀ ਸੀ, ਪਸੀਨਾ ਤੁਸੀਂ ਬਹਾਇਆ, ਸਿਹਰਾ ਵੀ ਤੁਹਾਨੂੰ ਜਾਂਦਾ ਹੈ ਤੇ ਜਿੱਤ ਵੀ ਤੁਹਾਡੀ ਸਾਰਿਆਂ ਦੀ ਹੋਈ ਹੈ। ਤੇ ਇਸ ਜਿੱਤ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੀ ਹਾਂ।